ਹਾਂਜੀ ਬਾਬੇ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਿਛਲੇ ਵਲੌਗ ਦੇ ਵਿੱਚ ਪਟਾਕੇ ਲੈ ਕੇ ਆਂਦੇ ਸੀਗੇ ਕਰਤਾਰਪੁਰ ਸਾਹਿਬ ਤੋਂ। ਤੇ ਅੱਜ ਹੈਗੀ 19 ਤਰੀਕ, ਦਿਨ ਐਤਵਾਰ। ਤੇ ਕੱਲ ਬਹੁਤ ਰਸ਼ ਸੀਗਾ ਉੱਥੇ ਯਾਰ, 5 ਵਜੇ ਆਇਆ ਘਰੇ। ਤੇ ਅੱਜ ਕਰਦੇ ਆਪਾਂ ਸਾਰੀਆਂ ਮੋਟਰਾਂ ਦੀ ਸਫਾਈ ਦੀਵਾਲੀ ਕਰਕੇ। ਤੇ ਹੁਣ ਆਪਾਂ ਜਾਂਦੇ ਹਾਂ ਟਿੱਬੀ ਮੋਟਰ ਤੇ, ਜਿੱਥੇ ਵੱਢੇ ਆ ਜੀਰੀ, ਉੱਥੇ ਜਾਂਦੇ ਹਾਂ। ਹੁਣ ਉੱਥੇ ਕਰਦੇ ਆ ਮੋਟਰ ਦੀ ਸਫਾਈ ਤੇ ਬਾਕੀ ਦਿਖਾਉਣੇ ਆ ਤੁਹਾਨੂੰ ਆਪਾਂ। ਬਾਕੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਹੁਣ ਤੁਹਾਨੂੰ ਮੋਟਰ ਤੇ ਜਾ ਕੇ ਮਿਲਦੇ ਆ। ਲੋ ਜੀ ਮਿੱਤਰੋ, ਆਪਾਂ ਮਾਰਨ ਲੱਗੇ ਮੋਟਰ ਤੇ ਝਾੜੂ। ਝਾੜੂ ਮਾਰਦੇ। ਬਾਕੀ ਮਿੱਤਰੋ, ਆਪਾਂ ਨੇ ਇਹ ਕੋਠਾ ਸਾਫ਼ ਕੀਤਾ ਹੋਇਆ, ਬਾਹਰੇ ਬਾਹਰੇ ਕਰ ਦਈਏ। ਇੱਕ ਜਿਹੜੀ ਆਪਣੀ ਟਿੱਬੀ ਤੀਜੀ ਮੋਟਰ ਆ, ਉਹਦਾ ਥੋੜਾ ਕੋਠਾ ਸਾਫ਼ ਕਰਨਾ ਪਊਗਾ।
ਲੋ ਜੀ ਮਿੱਤਰੋ, ਵੀਡੀਓ ਬਣਾਉਂਦੇ ਬਣਾਉਂਦੇ ਇੰਨਾ ਝਾੜੂ ਲਾਤਾ, ਦੇਖੋ ਪਈ ਆ ਸਾਫ਼। ਲੋ ਜੀ ਮਿੱਤਰੋ, ਇੱਧਰ ਖੜਾ ਆਪਣਾ ਮੋਟਰਸਾਈਕਲ, ਬਾਲਣ ਜਿਹਾ ਚੱਕ ਕੇ ਉਰੇ ਰੱਖਤਾ, ਇੰਨਾ ਥੋਂ ਖੋਲਤਾ ਮੋਟਰ ਦਾ। ਦੇਖੋ, ਤੇ ਪਿੱਛੇ ਆਪਣੀ ਮੋਟਰ ਆ। ਦੇਖੋ ਹੁਣ ਮਸਾਂ ਸਾਫ਼ ਕੀਤਾ, ਹਜੇ ਕਹੀ ਨਾਲੋਂ ਕੱਖ ਜੇ ਖੁਰਚਣੇ ਨੇ। ਸਾਰੀ ਸਾਫ਼ ਕਰਤੀ ਮੋਟਰ। ਆਹ ਜਿਹੜਾ ਮਾੜਾ ਮੋਟਾ ਜਿਹਾ ਰਹਿ ਗਿਆ, ਇਹਨੂੰ ਖੁਰਚ ਦਈਏ ਕਹੀ ਨਾਲ ਤੇ ਫਿਰ ਦੂਜੀ ਤੇ ਚੱਲਦੇ ਆ। ਉਹ ਸੀਗੀ ਦੂਜੀ ਵੀ ਆ ਦਰਖਤਾਂ ਉੱਲੇ। ਤੇ ਲੋ ਜੀ ਮਿੱਤਰੋ, ਆਹ ਮੋਟਰ ਕਰਤੀ ਰੈਡੀ ਤੇ ਹੁਣ ਉਰੋਂ ਰੜਕਾ ਚੱਕ ਲਈਏ ਤੇ ਛੋਟੀ ਮੋਟਰ ਤੇ ਚੱਲਦੇ ਆ ਇਹਦੇ ਤੇ। ਉਹ ਤੋਂ ਬਾਅਦ, ਇਹ ਤੋਂ ਬਾਅਦ ਉਹਦੇ ਤੇ ਚੱਲਾਂਗੇ। ਇੱਥੇ ਖੱਬਲ ਬਹੁਤ ਹੈ, ਸਾਰਾ ਸਾਫ਼ ਕਰਨਾ। ਇਹ ਕਰ ਦਈਏ ਸਾਫ਼, ਦੇਖੋ ਇਹਨੂੰ ਕਰੀਏ ਹੁਣ ਸਾਫ਼। ਮਿੱਤਰੋ, ਆਹ ਕਰਤਾ, ਕੋਠੇ ਦੇ ਪਿੱਛੋਂ ਕਰਤੀ ਸਾਫ਼ ਸਫਾਈ ਤੇ ਥੋੜਾ ਜਿਹਾ ਆਹ ਕਰਤਾ, ਉਹ ਰਹਿ ਗਿਆ ਹੁਣ, ਇਹਨੂੰ ਵੀ ਕਰਦੇ ਆ। ਇੰਨਾ ਕੁ ਰਹਿ ਗਿਆ, ਦੇਖੋ ਕਿੰਨਾ ਖੱਬਲ ਆ। ਆਹ ਕਰਤਾ ਆਪਾਂ ਨੇ ਸਾਫ਼, ਆਹ ਰਹਿ ਗਿਆ। ਤੇ ਮਿੱਤਰੋ, ਆਹ ਮੋਟਰ ਵੀ ਕਰਤੀ ਸਾਫ਼, ਦੇਖੋ ਬਹੁਤ ਔਖੇ ਕੱਖ ਉਹ ਕੀਤੇ ਨੇ। ਮੋਟਰ ਵੀ ਸਾਰੀ ਕਰਤੀ ਸਾਫ਼। ਲਓ। ਜੇ ਯਾਰ ਮੈਂ ਕੱਲਾ, ਕਿਉਂਕਿ ਡੈਡੀ ਭਰਦੇ ਨੇ ਆਲੂ ਤੇ ਮੈਂ ਕਰਦਾ ਮੋਟਰਾਂ ਸਾਫ਼, ਵੀ ਦੀਵਾਲੀ 'ਚ ਰਹਿ ਗਏ 2 ਦਿਨ। ਆਹ ਮੋਟਰ ਵੀ ਕਰਤੀ ਸਾਫ਼, ਦੇਖੋ। ਤੇ ਇੱਧਰ ਆਹ ਮੋਟਰ ਵੀ ਕੀਤੀ ਹੋਈ ਆ। ਪਈ ਆ ਸਾਫ਼, ਦੇਖੋ। ਓ ਜੀ ਮਿੱਤਰ, ਹੁਣ ਆਹ ਮੋਟਰ ਚਲਾਈ ਆ ਪਾਣੀ ਪੀਣ ਨੂੰ, ਪਿਆਸ ਲੱਗੀ ਪਈ ਆ, 2 ਘੰਟੇ ਹੋ ਗਏ। ਸਾਰੀ ਸਾਫ਼ ਕਰਤੀ, ਪਾਣੀ ਪੀ ਲਈ ਹੁਣ, ਫਿਰ ਬੰਦ ਕਰ ਦਿਓ ਮੋਟਰ ਫਟਾਫਟ। ਜੀ ਮਿੱਤਰੋ, ਪਾਣੀ ਆਪਾਂ ਪੀ ਲਿਆ, ਮੋਟਰ ਵੀ ਕਰਤੀ ਬੰਦ। ਤੇ ਬਾਕੀ ਮੋਟਰ ਆਪਣੀ ਸਾਫ਼ ਕਰਕੇ ਦੇਖੋ। ਹੁਣ ਆਪਾਂ ਉਹ ਉੱਥੇ ਉਹ ਮੋਟਰ ਤੇ ਚੱਲਦੇ ਆ, ਜਿਹੜੀ ਉਹ ਵਾਲੀ ਆ, ਉੱਥੇ ਚੱਲਾਂਗੇ। ਜੀ ਮੈਂ ਉੱਥੋਂ ਆਹ ਮੋਟਰ ਤੇ ਆ ਗਿਆ, ਆਹ ਕਰਨ ਲੱਗੇ ਹੋਇਆ ਸਾਫ਼। ਬਾਕੀ ਕੋਠਾ ਦੇਖੋ ਯਾਰ, ਉੱਥੇ ਝਾੜੂ ਲਾਇਆ, ਆਹ ਇੱਟਾਂ ਜਿਹੀਆਂ ਚਿਣ ਦਾਂਗੇ, ਆਹ ਮਿੱਟੀ ਜਿਹੀ ਚੱਕ ਕੇ ਇੱਥੇ ਬਾਹਰ ਸਿੱਟ ਦਾਂਗੇ। ਪਹਿਲਾਂ ਬਾਹਰੋਂ ਸਾਫ਼ ਕਰ ਦਈਏ, ਬਾਹਰੋਂ ਝਾੜੂ ਲਾ ਦਈਏ, ਉਰੇ ਇੱਕ ਸਿੱਟ ਦਾਂਗੇ, ਉਰੇ ਟੋਆ ਜਿਹਾ, ਟੋਆ ਭਰ ਜੂ।
ਆਹ ਸਾਫ਼ ਕਰ ਲਈਏ ਹੁਣ ਸਾਰਾ, ਦੇਖੋ। ਲਓ ਜੀ ਬਾਬਿਓ, ਆ ਇੰਨਾ ਕੁ ਉਰੋਂ ਸਾਫ਼ ਕਰਕੇ ਦੇਖੋ, ਆ ਥੋੜੇ ਰਹਿ ਗਏ, ਇਹ ਬਾਅਦ ਚੋਂ ਕਰਾਂਗੇ। ਇੰਨਾ ਕੁ ਸਾਫ਼ ਕਰਕੇ ਉਰੇ ਮਿੱਟੀ ਪਾਤੀ, ਨੀਵਾਂ ਸੀਗਾ ਇੱਥੋਂ ਅੰਦਰੋਂ। ਦੇਖੋ ਸਾਫ਼ ਪਿਆ ਕੋਠਾ, ਫਰਸ਼ ਕੱਢਤਾ ਥੱਲੇ, ਇੱਥੇ ਇੱਟਾਂ ਚਿਣਤੀ, ਆ ਰੱਖਤਾ ਪੈਪ। ਤੇ ਬਾਕੀ ਦੇਖੋ ਸਾਫ਼ ਪਿਆ ਹੁਣ ਸਾਰਾ ਕੋਠਾ ਆਪਣਾ। ਤੇ ਕੋਠੇ ਨੂੰ ਲਾ ਦਈਏ ਜਿੰਦਾ। ਤੇ ਬਾਕੀ ਹੁਣ ਆਪਾਂ ਜਿਹੜੇ ਆਹ ਰਹਿ ਗਏ, ਇਹ ਰੋਟੀ ਖਾ ਕੇ ਆ ਕੇ ਕਰਾਂਗੇ। 11 ਵਜੇ ਪਏ ਨੇ ਤੜਕੇ ਦੇ, ਲੱਗੇ ਹੋਏ ਆ। ਰੋਟੀ ਖਾਈਏ ਘਰੇ ਆ ਕੇ, ਫਿਰ ਆ ਕੇ ਕਰਾਂਗੇ। ਨਾਲੇ ਦੂਜੀਆਂ ਮੋਟਰਾਂ ਵੀ ਕਰਨੀਆਂ ਨੇ। ਬਾਕੀ ਮਿੱਟੀ ਉਰੇ ਪਾਤੀ ਤੇ ਹੁਣ ਜਾਂਦੇ ਆਪਾਂ ਘਰ ਨੂੰ। ਜਿੰਦਾ ਲਾ ਦਈਏ, ਆਹ ਜਿੰਦਾ ਲਾ ਦਈਏ। ਚਾਬੀ ਇਹਦੀ। ਤੇ ਬਾਬੇ ਹੁਣ ਜਿੰਦਾ ਲਾ ਦਈਏ, ਆਹ ਸੀਗੀ ਚਾਬੀ ਇਹਦੀ। ਹਾਂਜੀ ਬਾਬਿਓ, ਮੈਂ ਮੋਟਰ ਤੇ ਸਾਫ਼ ਸਫਾਈ ਕਰਕੇ ਉਰੇ ਆ ਕੇ ਆਲੂ ਭਰਨ ਲੱਗ ਗਿਆ ਸੀ। ਉੱਧਰ ਦੋ ਖਾਲ ਭਰਤੇ, ਇੱਧਰ ਭਰਦਾ ਹੁਣ। ਇੱਧਰ ਤੀਜੇ ਖਾਲ 'ਚ ਛੱਡਿਆ ਹੋਇਆ, ਚੌਥੇ 'ਚ ਫੇਰ ਛੱਡਾਂਗੇ, ਤੀਜੇ 'ਚ ਚੱਲਦਾ। ਆਹ ਦੇਖੋ, ਇਹ 'ਚ ਕਿਆਰੀ 'ਚ ਪੱਟੀ 'ਚ ਪਾਣੀ ਚੱਲਦਾ। ਭਰਤੀ ਆ ਆਹ, ਪਿਛਲੀ ਵੀ ਭਰਤੀ, ਉਹ ਵੀ ਭਰਤੀ। ਦੇਖੋ, ਇਹ 'ਚ ਚੱਲਦਾ ਪਾਣੀ, ਫਿਰ ਇਹਦੇ 'ਚ ਛੱਡਾਂਗੇ, ਇਹਦੇ 'ਚ, ਫਿਰ ਉਹਦੇ 'ਚ, ਫਿਰ ਉਹਦੇ 'ਚ, ਫਿਰ ਐਂ ਸਾਰੇ ਭਰਨੇ ਨੇ। ਦੇਖੋ ਹੁਣ ਭਰਦਾ ਮੈਂ ਆਲੂ। ਲਓ ਜੀ ਮਿੱਤਰੋ, ਦੇਖੋ ਉੱਥੋਂ ਉਰੇ ਤੱਕ ਆ ਗਏ। ਇਹ 'ਚ ਪਾਣੀ ਚੱਲਦਾ ਹੁਣ, ਇਹ 'ਚ ਛੱਡਾਂਗੇ ਫਿਰ। ਮੂਹਰੇ ਥੋੜੇ ਜਿਹੇ ਭਰੇ ਹੋਏ ਨੇ, ਫਿਰ ਮੂਹਰੇ ਰਹਿੰਦੇ ਨੇ। ਇਹ ਥੋੜੇ ਲੇਟ ਬੀਜੇ ਸੀਗੇ ਆ ਪਿਛਲੇ। ਤੇ ਹੁਣ ਨੱਕਾ ਮਿਲਦੀ ਆ, ਦੇਖੋ ਸੇਮ ਚੜ੍ਹਦੀ ਆ ਵੱਟਾਂ ਨੂੰ। ਉਹ ਦੇਖੋ ਚੜ੍ਹੀ ਹੋਈ, ਬਹੁਤ ਆ ਪਾਣੀ ਇਹਦੇ ਵਿੱਚ। ਲਾ ਦਈਏ ਨੱਕਾ, ਇੱਥੇ ਲਾ ਦਿੰਦੇ ਆ।